ਹਾਂ ਪਿੰਦਰਾ, ਸਬਜ਼ੀ ਲੈ ਆਈ, ਆਉਣ ਲੱਗਾ ਚੰਗਾ। ਆਹੋ, ਸਬਜ਼ੀ ਹੈ ਨਹੀਂ ਕੋਈ ਧਰਨ ਨੂੰ। ਤੇ ਨਾਲੇ ਐਂ ਕਰੀ, ਰਿਫਾਈਂਡ ਤੇਲ ਲੈ ਆਈ, ਦੋ ਕਿਲੋ ਲੈ ਆਈ।
ਅਹ ਮੰਮੀ ਜੀ, ਤੁਸੀਂ ਸਮਾਨ ਮੰਗਾਈ ਜਾਂਦੇ ਆ ਤੇ ਸਰਫ ਵੀ ਮੰਗਾ ਲਓ।
ਅੱਛਾ, ਮੇਰੀ ਗੱਲ ਸੁਣ, ਸਰਫ ਵੀ ਲੈ ਆਈ ਫਿਰ ਆਉਣ ਲੱਗਾ ਚੰਗਾ।
ਤੇ ਉਹ ਸੱਚ ਸਾਬਣ ਵੀ ਮੁੱਕੀ ਪਈ ਆ ਕੱਪੜੇ ਧੋਣ ਵਾਲੀ।
ਨਾ ਐਡੀ ਛੇਤੀ ਸਾਬਣ ਮੁੱਕ ਗਈ?
ਤੇ ਹੋਰ ਮੰਮੀ, ਹੁਣ ਨਿੱਤ ਨਿੱਤ ਕੱਪੜੇ ਧੋਣੇ ਮੁੱਕਣਗੋਂ ਹੀ ਆ ਸਾਬਣ ਤਾਂ।
ਨਾ ਇਕੱਠਾ ਸੌਦਾ ਮੰਗਾਇਆ ਸੀ, ਉਹਦੇ ਮੰਗਾਈਆਂ ਤਾਂ ਸੀ ਵਿੱਚ ਸਾਬਣ। ਤੂੰ ਤੂੰ ਫੋਨ ਕੱਟ ਪਿੰਦਰ।
ਮੰਮੀ, ਕਿੰਨਾ ਟਾਈਮ ਹੋ ਗਿਆ ਮੰਗਾਏ ਨੂੰ। ਕਿੰਨਾ ਟਾਈਮ ਹੋ ਗਿਆ ਮੰਮੀ ਸਮਾਨ ਮੰਗਾਏ ਨੂੰ। ਨਿੱਤ ਤਾਂ ਕਿਤੇ ਕੰਬਲ ਤੁਸੀਂ ਕੱਢ ਕੇ ਦੇ ਦਿੰਦੇ ਆ, ਕਿਤੇ ਤੁਸੀਂ ਅਹ, ਆਹ, ਸੋਫਿਆਂ ਦੇ ਗਲਾਫ ਕੱਢ ਤੇ ਕਿਤੇ ਤੁਸੀਂ ਕੁਛ ਕੱਢ ਤਾ, ਹੁਣ ਸਰਬ ਸਾਬਣ ਤਾਂ ਲੱਗੂਗੀ।
ਤੇ ਫਿਰ ਐਡੀ ਛੇਤੀ ਤਾਂ ਫਿਰ ਵੀ ਨਹੀਂ ਮੁੱਕਣੀ ਚਾਹੀਦੀ ਸਰਫ, ਜਿਆਦੇ ਪਾ ਪਾ ਕੇ ਉਹਦੇ ਜਦੋਂ ਮਧਿਆਈ ਤੁਰੀ ਜਾਣੀ, ਉਹ ਮੁੱਕਣੀ ਆ ਐਡੀ ਛੇਤੀ।
ਮੰਮੀ, ਮੈਂ ਮਧਿਆਉਂਦੀ ਨਹੀਂ, ਮੈਨੂੰ ਪਤਾ ਹੈ ਵੀ ਕਿੰਨੀ ਪਾਉਣੀ, ਮੈਂ ਓਨੋਂ ਹੀ ਪਾਉਣੀ ਆ।
ਆਈ ਨਹੀਂ ਟਾਈਮ ਪਾਸ ਹੋਣਾ ਇੰਨਾ ਇੰਨਾ ਮੰਗਾ ਕੇ ਫਿਰ।
ਤੇ ਤੁਸੀਂ ਕਹਿ ਦਿਓ ਹੁਣ।
ਮੰਗਾ ਦਿੰਨੀ ਆ, ਮੰਗਾ ਮੰਗਾਉਣੀ ਪਊਗੀ ਹੁਣ ਐਡੀ ਛੇਤੀ ਜਦੋਂ ਮੁਕੋਤੀ।
ਬਣਦੀ ਛੇਤੀ ਛੇਤੀ। ਅਰਪਣ ਦਾ ਫੋਨ ਆ ਗਿਆ। ਹੈਲੋ, ਹਾਂ ਅਰਪਣ। ਅੱਛਾ, ਆਉਂਦੀ ਨਹੀਂ ਤੂੰ ਕਿਉਂ? ਅੱਛਾ, ਫਰੈਂਡ ਦੀ ਪਾਰਟੀ ਤੇ ਜਾਣਾ ਹੈ, ਠੀਕ ਹੈ। ਰੋਟੀ ਨਾ ਲਾਵਾਂ? ਚੱਲ ਠੀਕ ਹੈ, ਮੈਂ ਤਾਂ ਵੈਸੇ ਲਾ ਤੀਆਂ ਸੀਗੀਆਂ ਤੇਰੇ, ਰੋਟੀ ਵੀ ਲਾਤੀ ਸੀਗੀ ਸਾਗ। ਚੱਲ ਠੀਕ ਹੈ, ਫਿਰ ਨਹੀਂ ਲਾਉਂਦੀ। ਓਕੇ ਓਕੇ ਓਕੇ, ਚਲ।
ਕੁੜੇ, ਟਾਈਮ ਤਾਂ ਇੰਨਾ ਜ਼ਿਆਦਾ ਹੋ ਗਿਆ, ਰੋਟੀ ਤਾਂ ਉਹਨੇ ਪਕਾ ਲਈ ਹੋਊ ਤੇ ਪਕਾ ਕੇ ਡੱਬੇ 'ਚ ਬੰਦ ਕਰਕੇ ਰੱਖਤੀ ਹੋਊ। ਆਈ ਨਹੀਂ ਇਹਨੂੰ ਪਤਾ ਵੀ ਮੈਂ ਰੋਟੀ ਫੜਾਉਣੀ ਵੀ ਆ, ਬਸ ਇੱਕ ਪਕਾਉਣ ਦਾ ਢੰਗ ਜ਼ਰੂਰ ਰਚ ਲੈਂਦੀ ਹੈ ਵੀ ਤੂੰ ਪਕਾ ਕੇ ਰੱਖ ਦੇ, ਤੂੰ ਫੜਾ ਵੀ ਦੇ ਕਿਸੇ ਨੂੰ। ਆਪਣੀ ਉੱਠ ਕੇ ਖਾਣੀ ਪੈਣੀ ਹੈ। ਚੱਲ ਮਣਾ, ਪਾ ਚੱਲ ਕੇ ਰੋਟੀ। ਹੈਂ ਨਹੀਂ ਜਸਮੀਤ, ਤੂੰ ਰੋਟੀ ਖਾ ਲਈ?
ਕੀ ਹੈ ਬੇਬੇ? ਹਾਂ ਬੇਬੇ, ਮੈਂ ਤਾਂ ਖਾ ਲਈ।
ਨਾ ਤੇ ਜੇ ਤੂੰ ਖਾ ਲਈ ਤੇ ਪਿੰਦਰ?
ਉਹਨੇ ਵੀ ਖਾ ਲਈ।
ਪਿੰਦਰ ਵੀ ਖਾ ਗਿਆ?
ਹਾਂਜੀ।
ਤੇ ਮੇਰੀ ਗੱਲ ਸੁਣ, ਤੇ ਡੱਬੇ 'ਚ ਇੰਨੀਆਂ ਰੋਟੀਆਂ ਪਈਆਂ।
ਉਹ ਬੇਬੇ, ਮੈਂ ਤਾਂ ਉਹਦਾ ਉਹ
ਕੀ ਉਹ ਆਦਾ ਮੂੰਹ ਨਾ ਬੰਦ ਰੱਖਿਆ ਕਰ, ਇੰਨੀਆਂ ਇੰਨੀਆਂ ਪਕਾ ਕੇ ਰੱਖ ਦਿੰਨੀ ਆ, ਨਾ ਤੂੰ ਪੀਣ ਕਰਨਾ ਨਾ ਤੂੰ ਪਿਆ ਕੇ ਲਿਆਉਣਾ।
ਬੇਬੇ ਬੇਬੇ, ਮੇਰੀ ਗੱਲ ਤਾਂ ਸੁਣ ਲਾ।
ਐ ਕੀ ਸੁਣਾ ਤੇਰੀ ਗੱਲ? ਸੁਣੀ ਜਾਨੀ ਜਿੱਦੇ ਦੀ ਤੂੰ ਵਿਆਹ ਕੇ ਆਈ ਵਿਆਹ ਕੇ ਆਈ ਆਂ ਇਸ ਘਰ ਦੇ ਵਿੱਚ। ਮੇਰੀ ਗੱਲ ਸੁਣ ਲੈ, ਇਹਨੇ ਤੇ ਤਾਂ ਤੂੰ ਉਹ ਢੋਲ ਆਟੇ ਵਾਲਾ ਵਹਿੰਦੇ ਹੀ ਖਾਲੀ ਕਰ ਦੇਂਗੀ। ਤੈਨੂੰ ਪਤਾ ਲੱਗਦਾ ਕਿ ਨਹੀਂ ਲੱਗਦਾ? ਕਿਤੇ ਤਾਂ ਤੂੰ ਜਮਾ ਡੱਬਾ ਭਰ ਦਿੰਦੀ ਤੇ ਕਿਤੇ ਤੂੰ ਜਮਾ ਖਾਲੀ ਰੱਖ ਦਿੰਦੀ ਆ, ਫਿਰ ਪਕਾਉਂਦੇ ਕੋਈ ਨਹੀਂ। ਇਹ ਗੱਲਾਂ ਨਾ ਤੇਰੀਆਂ ਇੱਥੇ ਨਹੀਂ ਚੱਲਣੀਆਂ, ਉੱਥੇ ਚੱਲਣਗੀਆਂ ਜਿਹੜੀਆਂ ਚੱਲਣੀਆਂ ਸੀ। ਆਦਾ ਦਿਮਾਗ ਲਾ ਲਿਆ ਕਰ ਕੰਮ 'ਚ ਮਾੜਾ ਮੋਟਾ।
ਇੰਨੀਆਂ ਪਕਾ ਕੇ ਰੱਖਤੀਆਂ, ਉਹ ਹੁਣ ਤੱਤੀਆਂ ਕਰ ਕਰ ਮੈਨੂੰ ਰਾਤ ਨੂੰ ਖਾਣੀਆਂ ਪੈਣੀਆਂ, ਹੁਣ ਸਿੱਟਣੀਆਂ ਤਾਂ ਨਹੀਂ ਉਹ।
ਜਮੀਤ, ਰੋਟੀ ਲੈ ਕੇ ਆਈ?
ਆਹੋ, ਰੋਟੀ ਤਾਂ ਹੈ ਨਹੀਂ ਜੀ, ਖਤਮ ਹੋ ਗਈ।
ਅੱਛਾ, ਮੁੱਕ ਗਈ ਤਾਂ ਕੋਈ ਨਾ।
ਹਾਂਜੀ। ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਨਾ ਹੁਣੇ ਇੱਕ ਮਿੰਟ ਚ ਲਾ ਕੇ ਲਿਆ ਦਿੰਦੀ ਹਾਂ, ਆਟਾ ਗੁੰਨ ਕੇ ਮੈਂ ਹੁਣੀ ਬਣਾ ਦਿੰਦੀ ਹਾਂ।
ਮੈਂ ਨਾ ਉਹ ਨਹੀਂ ਨਹੀਂ, ਕਿੱਧਰ ਇੰਨਾ ਕੁਛ ਕਰੇਗੀ, ਕਿੱਧਰ ਆਟਾ ਗੁੰਨੇਗੀ, ਮੈਂ ਕੋਈ ਨਾ ਸਬਜ਼ੀ ਖਾ ਲੈਣਾ।
ਠੀਕ ਹੈ।
ਹਾਂ, ਕੋਈ ਗੱਲ ਨਹੀਂ।
ਲੈ ਦੱਸ, ਇਹ ਤੇਰਾ ਨਹੀਂ ਕਸੂਰ, ਇਹ ਨਾ ਤੇਰੇ ਹੱਥਾਂ ਦਾ ਕਸੂਰ ਆ। ਭੋਰਾ ਬਰਕਤ ਹੈ ਨਹੀਂ ਤੇਰੇ ਹੱਥਾਂ ਦੇ ਵਿੱਚ। ਐਂ ਰੋਟੀ ਕਿਵੇਂ ਮੁੱਕ ਗਈ? ਜਿਹੜੀ ਚੀਜ਼ ਬਣਾਉਣੀ ਆ ਉਹ ਮੁੱਕ ਜਾਂਦੀ ਆ ਜਾਂ ਬਾਹਲੀ ਪਈ ਰਹਿੰਦੀ ਆ।
ਬੇਬੇ, ਕਿਹੋ ਜਿਹੀਆਂ ਗੱਲਾਂ ਕਰਦੀਆਂ ਤੂੰ?
ਮੈਂ ਕੱਲੀ ਰੋਟੀ ਨੂੰ ਨਹੀਂ ਆਂਦੀ, ਸਾਰਾ ਕੁਛ ਹੀ ਮੁਕੋ ਦਿੰਦੀ ਆ।
ਕੋਈ ਨਾ।
ਜੇ ਸਰਫ ਆ ਉਹ ਨਹੀਂ ਕੋਈ ਬਰਕਤ ਪੈਣ ਦਿੰਦੀ, ਜੇ ਨੂਣ ਮਿਰਚ ਆ ਉਹ ਨਹੀਂ ਕੋਈ ਸਰ- ਬਰਕਤ ਪੈਣ ਦਿੰਦੀ ਵਿੱਚ ਚੀਜ਼ਾਂ ਦੇ।
ਕੋ- ਕੋਈ ਨਾ, ਇਹਨੂੰ ਆਈ ਨੂੰ ਹਜੇ ਛੇ ਮਹੀਨੇ ਹੋਏ ਆ, ਹੌਲੀ ਹੌਲੀ ਇਹਨੂੰ ਹਿਸਾਬ ਆ ਜਾਊਗਾ। ਤੇ ਰਹੀ ਗੱਲ ਸਰਫ ਦੀ, ਸਰਫ ਇਹ ਖਾਂਦੀ ਐ, ਆਪਣੇ ਕੱਪੜੇ ਧੋਂਦੀ ਐ।
ਤੇ ਫਿਰ ਮਕੋਣੀ ਥੋੜਾ ਹੁੰਦੀ ਆ ਇੰਨੀ ਇੰਨੀ। ਕੱਪੜੇ ਧੋਂਦੀ, ਪਹਿਲਾਂ ਵੀ ਤਾਂ ਕੱਪੜੇ ਹੀ ਧੋਈਦੇ ਸੀ।
ਤੇ ਰਹੀ ਗੱਲ ਨੂਣ ਮਿਰਚ ਦੀ, ਨੂਣ ਮਿਰਚ ਵੀ ਆਪਣੀ ਦਾਲ 'ਚ ਹੀ ਪਾਉਂਦੀ ਐ, ਕਿਹੜਾ ਕੱਲੇ ਕੱਲੇ ਦੀ ਕੌਲੀ 'ਚ ਘੋਲਦੀ ਫਿਰਦੀ ਐ। ਤੂੰ ਗੱਲਾਂ ਕਿਹੋ ਜਿਹੀਆਂ ਕਰੀ ਜਾਂਦੀ ਐ?
ਨਾ ਮੈਂ ਕਿਹੋ ਜਿਹੀਆਂ ਗੱਲਾਂ ਕਰਦੀ ਆ? ਮੈਂ ਸੱਚੀਆਂ ਹੀ ਕਹਿੰਦੀ ਆ। ਮੈਂ ਕਿਹੜਾ ਆਇਆ ਨਹੀਂ ਵੀ ਇਹ ਸਰਫ ਦੇ ਫੱਕੇ ਮਾਰਦੀ ਆ। ਮੈਂ ਆਇਆ ਨਹੀਂ ਆ ਵੀ ਮਾੜਾ ਮੋਟਾ ਹਿਸਾਬ ਨਾਲ ਚੱਲਣਾ ਪੈਂਦਾ ਹੁੰਦਾ ਘਰ ਦੇ ਵਿੱਚ। ਹੈਂ, ਮੇਰੀ ਗੱਲ ਸੁਣ, ਸਾਰਾ ਕੁਛ ਮੁਕੋ ਕੇ ਧਰ ਦਿੰਦੀ ਆ। ਅੱਗੇ ਵੀ ਤਾਂ ਸੌਦਾ ਆਉਂਦਾ ਹੀ ਸੀ। ਅੱਗੇ ਮੈਂ ਮਹੀਨਾ ਮਹੀਨੇ ਦਾ ਆਉਂਦਾ, ਮੈਂ ਡੂਢ ਮਹੀਨਾ ਕੱਢ ਲੈਂਦੀ ਉਸ ਸੌਦੇ ਨਾਲ, ਤੇ ਹੁਣ ਮਹੀਨੇ ਦਾ ਆਉਂਦਾ, ਹੁਣ ਵੀਹ ਦਿਨ ਨਿਕਲਦੇ ਆ। ਤੇ ਫਿਰ ਇਹਦੇ ਹੱਥਾਂ 'ਚ ਹੀ ਬਰਕਤ ਹੈ ਨਹੀਂ ਜਿਹੜਾ ਸਾਰਾ ਕੁਛ ਮੁਕੋ ਦਿੰਦੀ ਆ ਇਹ।
ਬੇਬੇ, ਕੀ ਤੁਸੀਂ ਬਰਕਤ ਬਰਕਤ ਲਾਈ ਆ? ਕਿੰਨੇ ਦਿਨ ਹੋ ਗਏ ਮੈਨੂੰ ਸੁਣੀ ਜਾਂਦੀ ਨੂੰ, ਜਿੱਦੇ ਦੀ ਮੈਂ ਆਈ ਹਾਂ ਉਦੋਂ ਦੀ ਇਹੀ ਗੱਲ ਸੁਣਦੀ ਆ ਤੁਹਾਡੇ ਮੂੰਹੋਂ। ਜੇ ਰੋਟੀ ਵੱਧ ਜਾਂਦੀ ਹੈ ਤੇ ਉਹਦੇ ਵਿੱਚ ਮੇਰਾ ਕੀ ਕਸੂਰ ਆ, ਜਦੋਂ ਕੋਈ ਖਾਂਦਾ ਹੀ ਨਹੀਂਗਾ? ਜੇ ਉਹਦੇ ਅਰਪਨ ਨੇ ਫੋਨ ਕੀਤਾ ਸੀ ਤਾਂ ਰੋਟੀਆਂ ਵੱਧ ਗਈਆਂ ਸੀ, ਉਹ ਕਹਿੰਦੀ ਮੈਂ ਸਹੇਲੀਆਂ ਨਾਲ ਖਾ ਕੇ ਆਉਂਗੀ। ਉਹਦੀਆਂ ਰੋਟੀਆਂ ਮੈਂ ਲਾ ਲਈਆਂ ਸੀ ਪਹਿਲਾਂ। ਤੇ ਜੇ ਹੁਣ ਕੋਈ ਮੈਂ ਰੋਟੀਆਂ ਗ- ਲਾਉਣੀ ਆ ਤੇ ਜੇ ਕੋਈ ਵੱਧ ਖਾ ਲੈਂਦਾ ਤੇ ਰੋਟੀਆਂ ਘੱਟ ਜਾਂਦੀਆਂ ਨੇ, ਉਹਦੇ ਵਿੱਚ ਕੀ ਦੱਸੋ ਮੇਰੇ ਇਹਦੇ ਵਿੱਚ ਕੀ ਕਸੂਰ ਆ ਤੁਸੀਂ ਮੈਨੂੰ? ਫਿਰ ਮੈਨੂੰ ਇੱਕ ਗੱਲ ਇਹ ਦੱਸੋ, ਜਦੋਂ ਇਸ ਘਰ ਦੇ ਵਿੱਚ ਕੋਈ ਚੱਜ ਦਾ ਕੰਮ ਹੁੰਦਾ ਏ, ਕੋਈ ਤੁਸੀਂ ਚੀਜ਼ ਲੈਣੀ ਆ, ਕੋਈ ਪੈਸਾ ਧੇਲਾ ਆਉਂਦਾ ਏ, ਠੀਕ ਹੈ ਨਾ, ਫਸਲਬਾੜੀ ਵਧੀਆ ਹੁੰਦੀ, ਉਦੋਂ ਤਾਂ ਤੁਸੀਂ ਕਦੇ ਕਿਹਾ ਨਹੀਂਗਾ ਵੀ ਭਾਈ ਤੂੰ ਚੰਗੀ ਹੈ, ਤੇਰੇ ਚੰਗੇ ਪੈਰ ਪਏ ਆ ਸਾਡੇ ਘਰੇ, ਵੀ ਜਿਹੜੀ ਅੱਜ ਤੱਕ ਵੀ ਵਧੀਆ ਕਮਾਈ ਹੁੰਦੀ ਆ। ਜਦੋਂ ਕੋਈ ਘਰ 'ਚ ਨੁਕਸਾਨ ਹੋ ਜਾਂਦਾ ਉਦੋਂ ਤੁਸੀਂ ਮੈਨੂੰ ਕਹਿਣ ਲੱਗ ਜਾਣੀ ਵੀ ਤੇਰੇ ਕਰਕੇ ਇਹ ਸਾਰਾ ਕੁਝ ਹੁੰਦਾ ਏ।
ਰੁਕ, ਇਹ ਗੱਲ ਤਾਂ ਬੇਬੇ ਦੀ ਪੱਕੀ ਐ, ਜਦੋਂ ਦੀ ਇਹ ਆਈ ਐ ਆਪਣੇ ਘਰ ਦਾ ਕੰਮ ਦੁੱਗਣਾ ਹੋ ਗਿਆ। ਹੁਣ ਰਹੀ ਗੱਲ ਸੌਦੇ ਪੱਤੇ ਦੀ, ਸੌਦਾ ਪੱਤਾ ਤਾਂ ਹੁਣ ਜੇ ਬੰਦੇ ਵਧਾਂਗੇ, ਸੌਦਾ ਪੱਤਾ ਤਾਂ ਵਧਾਉਣਾ ਹੀ ਪਊਗਾ, ਖਰਚਾ ਵੀ ਵਧੂਗਾ। ਕੀ ਹੋ ਗਿਆ, ਆਪਣਾ ਨੂਨ ਮਿਰਚ ਆਪਾਂ ਵੱਧ ਲਿਆ ਕਰਾਂਗੇ। ਉਹਦੀ ਖਾਤਰ ਬੇਬੇ ਤੂੰ ਇਹਨੂੰ ਐ ਨਾ ਕਿਹਾ ਕਰ ਤੇਰੇ ਹੱਥਾਂ 'ਚ ਬਰਕਤ ਨਹੀਂ ਹੈਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਇਸ ਵੀਡੀਓ ਦਾ ਮੈਸੇਜ ਇਹ ਹੈ ਜੀ, ਜਿਵੇਂ ਕਿ ਕਈ ਸੱਸਾਂ ਹੁੰਦੀਆਂ ਨੇ, ਉਹ ਨੂੰਹਾਂ ਨੂੰ ਕਹਿ ਦਿੰਦੀਆਂ ਨੇ ਵੀ ਜਿੱਦਾਂ ਦੀਆਂ ਤੁਸੀਂ ਇਸ ਘਰ ਚ ਆਈਆਂ ਨੇ ਵੀ ਜੋ ਵੀ ਨੁਕਸਾਨ ਹੁੰਦਾ ਏ ਵੀ ਉਹ ਤੁਹਾਡੇ ਕਰਕੇ ਹੁੰਦਾ ਏ, ਤੁਹਾਡੇ ਹੱਥਾਂ ਦੇ ਵਿੱਚ ਬਰਕਤ ਨਹੀਂ, ਵੀ ਜਿੱਦੇ ਦੇ ਤੁਸੀਂ ਇਸ ਘਰ 'ਚ ਪੈਰ ਪਾਏ ਆ, ਠੀਕ ਹੈ ਨਾ।
ਤੇ ਪਰ ਮੈਂ ਇਹ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜੇ ਉਹਨਾਂ ਦੇ ਆਉਣ ਦੇ ਨਾਲ ਘਰ ਦੇ ਵਿੱਚ ਕੋਈ ਵੀ ਘਾਟਾ ਹੁਣ ਪੈਂਦਾ ਏ, ਉਹ ਤੁਸੀਂ ਨੂੰਹ ਦੇ ਸਿਰ ਮੜ ਦਿੰਦੇ ਆ। ਪਰ ਜੇ ਆਪਾਂ ਅਹ, ਆਪਾਂ ਨੂੰ ਘਰ ਦੇ ਵਿੱਚ ਵਾਧਾ ਹੁੰਦਾ ਏ ਕਿਸੇ ਚੀਜ਼ ਦੇ ਵਿੱਚ, ਉਹਦੇ ਵਿੱਚ ਆਪਾਂ ਕਦੇ ਨੂੰਹ ਨੂੰ ਨਹੀਂ ਕਿਹਾ ਵੀ ਇਹ ਤੇਰੇ ਕਰਕੇ ਹੋ ਰਿਹਾ ਏ। ਤੇ ਜੇ ਆਪਾਂ ਇਹੀ ਕਹਿਣਾ ਉਹਨੂੰ ਵੀ ਤੇਰੇ ਕਰਕੇ ਘਾਟਾ ਪੈਂਦਾ, ਤੇ ਨੂੰਹ ਨੂੰ ਇਹੀ ਵੀ ਕਹੋ ਵੀ ਤੇਰੇ ਕਰਕੇ ਹੀ ਵਾਧਾ ਹੁੰਦਾ ਏ। ਇਸ ਕਰਕੇ ਨੂੰਹਾਂ ਨੂੰ ਕਦੇ ਵੀ ਇਹ ਨਹੀਂ ਕਹਿਣਾ ਚਾਹੀਦਾ ਵੀ ਤੇਰੇ ਹੱਥਾਂ ਦੇ ਵਿੱਚ ਬਰਕਤ ਨਹੀਂ ਹੁੰਦੀਗੀ।